ਲਓ ਜੀ ਸੱਜਣੋ, ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਵਾਸਤੇ ਅੱਜ ਇੱਕ ਆਪਾਂ ਰਾਮਬਾਣ ਇਲਾਜ ਲੈ ਕੇ ਆਏ ਹਾਂ। ਜਿਹੜੇ ਪਸ਼ੂ ਬੰਦੇ ਪਸ਼ੂ ਪਾਲਣ ਦਾ ਧੰਦਾ ਕਰਦੇ ਨੇ, ਉਹ ਕਿਸਾਨ ਵੀਰਾਂ ਵਾਸਤੇ ਆਹ ਦਵਾਈ ਆ। ਇਹ ਪੰਜ ਲੱਡੂ ਆ ਅਤੇ ਇਹ ਜੇ ਕਿਸੇ ਮੱਝ ਨੂੰ ਭਾਰ ਦੀ ਸ਼ਿਕਾਇਤ ਹੋਵੇ ਅਤੇ ਕਹਿੰਦੇ ਕੋਈ ਇਲਾਜ ਨਹੀਂ, ਕੋਈ ਦਵਾਈ ਨਹੀਂ, ਇਹ ਬਾਈ ਜੀ ਸ਼ਰਤੀਆ ਪੱਕਾ ਇਲਾਜ ਆ। ਪਹਿਲਾਂ ਵੀ ਅਜਮਾਇਆ ਹੋਇਆ, ਅੱਜ ਮੈਂ ਹੋਰ ਲੈ ਕੇ ਆਇਆ ਗਾ, ਹੋਰ ਮੱਝ ਨੂੰ ਦੇਣੀ ਹੈ ਅਤੇ ਇਹ ਜਮਾਂ ਪੱਕਾ ਇਲਾਜ। ਇਹ ਮਿਲਦੀ ਹੈ ਜੀ ਚੌਕੇ ਪਿੰਡ ਤੋਂ। ਇਹ ਬੁਢਲਾਡੇ ਵਾਲੇ ਤੋਂ ਜਾਣਾ ਪੈਂਦਾ ਆਪਾਂ ਨੂੰ ਖੋਖਰ, ਖੋਖਰ ਤੋਂ ਚੌਕੇ। ਬਾਕੀ ਆਪਾਂ ਪੂਰਾ ਐਡਰੈਸ ਵੀ ਪਾ ਦਾਂਗੇ ਅਤੇ ਉਹ ਮੋਬਾਇਲ ਨੰਬਰ ਵੀ ਪਾ ਦਾਂਗੇ। ਐਡਰੈਸ ਉਹਨਾਂ ਦਾ ਹੈਗਾ ਗਲੀ ਨੰਬਰ ਪੱਚੀ ਬਟਾ ਦੋ, ਦੋ ਪੈਟਰੋਲ ਪੰਪ ਆ ਚੌਕੇ, ਇੱਕ ਪੈਟਰੋਲ ਪੰਪ ਲੰਘ ਕੇ ਦੂਜੇ ਪੈਟਰੋਲ ਪੰਪ ਤੋਂ ਪਹਿਲਾਂ ਪੈਟਰੋਲ ਪੰਪ ਵਾਲੀ ਸਾਈਡ ਹੀ ਸੜਕ ਮੁੜ ਕੇ ਗਲੀ ਮੁੜਦੀ ਆ ਅਤੇ ਮੂਹਰੇ ਟੋਕਾ ਵਾਲੀ ਮਸ਼ੀਨ ਰੱਖੀ ਆ ਅਤੇ ਨੰਬਰ ਵੀ ਆਪਾਂ ਪਾਵਾਂਗੇ। ਅਤੇ ਇਹ ਬਾਈ ਜੀ ਜਿਹੜੇ ਵੀ ਵੀਰ ਨੂੰ ਐਂ ਲੱਗਦਾ ਹੈ ਨਾ ਵੀ ਆਪਣੀ ਯਾਰ ਮੱਝ ਵੀ ਬਹੁਤ ਵਧੀਆ ਗੀ, ਵੀ ਆਹ ਸ਼ਿਕਾਇਤ ਆ ਭਾਰ ਦੀ, ਵੀ ਇਹਦੇ ਕਾਰਨ ਮੱਝ ਸਹੀ ਨਹੀਂ ਹੈਗੀ, ਅਤੇ ਸੂਣ ਤੋਂ ਤੁਸੀਂ ਤਿੰਨ ਮਹੀਨੇ ਪਹਿਲਾਂ ਵੀ ਦੇ ਸਕਦੇ ਹੋ, ਦਿਨਾਂ ਤੱਕ ਵੀ ਦੇ ਸਕਦੇ ਹੋ। ਜੇ ਜ਼ਿਆਦਾ ਗਰਮਾਇਸ਼ ਹੋਵੇ ਤਾਂ ਸੂਣ ਦੇ ਟਾਈਮ 'ਤੇ ਆ ਕੇ ਇੱਕ ਵਾਰੀ ਹੋਰ ਦੇਣੀ ਪੈਂਦੀ ਆ। ਨਹੀਂ ਬਾਈ ਜੀ, ਇਹ ਦਵਾਈ ਇੱਕ ਵਾਰੀ ਪਾਈ ਕੰਮ ਕਰ ਜਾਂਦੀ ਹੈ। ਅਸੀਂ ਪਹਿਲਾਂ ਇੱਕ ਵਾਰੀ ਪਾਈ ਆ, ਸ਼ਰਤੀਆ ਇਲਾਜ ਆ। ਦੂਜਾ ਨੰਬਰ, ਜਦੋਂ ਇਹ ਮੱਝ ਨੂੰ ਦੇਤੀ, ਇਹਨੂੰ ਮੁੱਲ ਦੀ ਫੀਡ ਨਹੀਂ ਪਾਉਣੀ, ਨੀਰਾ ਨਹੀਂ ਦਸ ਦਿਨ ਖਵਾਉਣਾ, ਹਰਾ ਹਰਾ ਨਹੀਂ ਦਸ ਦਿਨ ਖਵਾਉਣਾ ਅਤੇ ਵੜੇਵਿਆਂ ਦੀ ਖਲ ਨਹੀਂ ਪਾਉਣੀ ਅਤੇ ਸ਼ਾਮ ਨੂੰ ਦੇਣੀ ਆ। ਸਾਰਾ ਕੁਛ ਖਵਾ ਪਿਆ ਕੇ ਪਸ਼ੂ ਨੂੰ, ਨੀਰਾ ਪਾਣੀ ਪਿਆ ਕੇ, ਉਦੋਂ ਬਾਅਦ ਪੂਰੀ ਰਾਤ ਕੁਛ ਨਹੀਂ ਖਵਾਉਣਾ ਪਿਆਉਣਾ। ਸ਼ਰਤੀਆ ਇਲਾਜ ਆ ਬਾਈ ਜੀ। ਜੇ ਕਿਸੇ ਵੀਰ ਦੇ ਇਹ ਗੱਲ ਸ਼ਿਕਾਇਤ ਹੈਗੀ ਆ ਤਾਂ ਇਹ ਤੁਸੀਂ ਲਿਆ ਸਕਦੇ ਹੋ। ਆਪਾਂ ਪੂਰਾ ਪ੍ਰੋਪਰ ਨੰਬਰ ਵੀ ਪਾਵਾਂਗੇ ਜੀ, ਉਹਨਾਂ ਦਾ ਮੋਬਾਇਲ ਨੰਬਰ ਪਾ ਦਾਂਗੇ। ਧੰਨਵਾਦ।